ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਅਮਰੀਕਾ ਵਿੱਚ ਸਿੱਖ ਟਰੱਕ ਡਰਾਈਵਰਾਂ ਤੇ ਹੋਣ ਲੱਗੇ ਹ/ਮਲੇ। ਟਰੱਕਾਂ ਉੱਤੇ ਸੁੱਟੇ ਜਾ ਰਹੇ ਆਂਡੇ ਅਤੇ ਪਾਣੀ ਵਾਲੀਆਂ ਬੋਤਲਾਂ। ਹਰਜਿੰਦਰ ਸਿੰਘ ਮਾਮਲਾ ਸਾਹਮਣੇ ਆਉਣ ਮਗਰੋਂ ਹਾਲਾਤ ਵਿਗੜੇ। ਗੈਰ ਕਾਨੂੰਨੀ ਤਰੀਕੇ ਨਾਲ ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦੀ ਹੁਣ ਖੈਰ ਨਹੀਂ। ਟਰੰਪ ਸਰਕਾਰ ਨੇ ਐਲਾਨੀ ਨਵੀਂ ਨੀਤੀ, ਡੌਂਕਰ ਵੀ ਟੰਗੇ ਜਾਣਗੇ। ਚਾਰ ਮਾਸੂਮ ਬੱਚਿਆਂ ਨੇ ਦਿੱਤੀ ਪਿਤਾ ਨੂੰ ਅੰਤਮ ਵਿਦਾਇਗੀ। ਲੁਟੇਰਿਆਂ ਨੇ ਘਰ ਵਿੱਚ ਦਾਖਲ ਹੋ ਕੇ ਮਾਰੀ ਸੀ ਗੋਲੀ। ਆਸਟ੍ਰੇਲੀਆ ਵਿੱਚ ਭਾਰਤੀ ਨੌਜਵਾਨ ਨੂੰ ਜ਼ਬਰਦਸਤੀ ਸਟੇਜ ਤੋਂ ਉਤਾਰਿਆ। ਇਮੀਗ੍ਰੇਸ਼ਨ ਵਿਰੁੱਧ ਮੁਜ਼ਾਹਰੇ ਵਿੱਚ ਰੱਖ ਰਿਹਾ ਸੀ ਆਪਣੇ ਵਿਚਾਰ। ਟਰੰਪ ਨੇ ਵਾਈਟ ਹਾਊਸ ਵਿੱਚ ਸੱਦੇ ਨਾਮੀ ਕਾਰੋਬਾਰੀ, ਇਲੋਨ ਮਸਕ ਨੂੰ ਨਾ ਭੇਜਿਆ ਸੱਦਾ। ਤੇ ਹੁਣ ਖਬਰਾਂ ਵਿਸਤਾਰ ਨਾਲ। ਅਮਰੀਕਾ ਵਿੱਚ ਸਿੱਖ ਟਰੱਕ ਡਰਾਈਵਰਾਂ ਲਈ ਖਤਰਾ ਬੇਹੱਦ ਵੱਧ ਗਿਆ ਹੈ ਅਤੇ ਹਾਈਵੇਜ਼ ਤੋਂ ਲੰਘਣਾ ਔਖਾ ਹੁੰਦਾ ਜਾ ਰਿਹਾ ਹੈ। ਸਿੱਖ ਡਰਾਈਵਰਾਂ ਦੇ ਟਰੱਕਾਂ ਉੱਤੇ ਆਂਡੇ ਜਾਂ ਪਾਣੀ ਵਾਲੀਆਂ ਬੋਤਲਾਂ ਸੁੱਟਣ ਦੀਆਂ ਵਾਰਦਾਤਾਂ ਆਮ ਹੋ ਚੁੱਕੀਆਂ ਨੇ ਅਤੇ ਪੁਲਿਸ ਕੋਈ ਮਦਦ ਕਰਨ ਨੂੰ ਤਿਆਰ ਨਹੀਂ, ਜਿਸ ਦੇ ਮੱਦੇਨਜ਼ਰ ਕਿਸੇ ਵੱਡੀ ਤਰਾਸਦੀ ਦਾ ਖੌਫ ਹਰ ਵੇਲੇ ਕਾਇਮ ਰਹਿੰਦਾ ਹੈ। ਹਰਜਿੰਦਰ ਸਿੰਘ ਦੇ ਮਾਮਲੇ ਨੂੰ ਸਿਆਸੀ ਰੂਪ ਦੇ ਦਿੱਤਾ ਗਿਆ ਹੈ ਅਤੇ ਲੋਕ ਮਨਾਂ ਵਿੱਚ ਦਸਤਾਰਧਾਰੀਆਂ ਬਾਰੇ ਜ਼ਹਿਰ ਭਰਿਆ ਜਾ ਰਿਹਾ ਹੈ। ਫ੍ਰਿਜ਼ਨੋ ਬੀ ਦੀ ਰਿਪੋਰਟ ਮੁਤਾਬਕ ਸੋਸ਼ਲ ਮੀਡੀਆ ਤੇ ਗੁੰਮਰਾਹਕੁਨ ਪੋਸਟਾਂ ਪਾਏ ਜਾਣ ਕਰਕੇ ਮਾਮਲਾ ਬੇਹੱਦ ਗੁੰਝਲਦਾਰ ਬਣ ਚੁੱਕਾ ਹੈ। North American Punjabi Trucking Association ਦੇ ਬਾਨੀ ਅਤੇ CEO Raman Dhillon ਦਾ ਕਹਿਣਾ ਸੀ ਕਿ ਓਕਲਾਹੋਮਾ ਅਤੇ ਅਰਕਨਸਾ ਵਰਗੇ ਰਾਜਾਂ ਵਿੱਚ ਟਰੱਕ ਸਟਾਪਸ ਤੇ ਪੰਜਾਬੀ ਡਰਾਈਵਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਕ ਘਟਨਾ ਦਾ ਜ਼ਿਕਰ ਕਰਦਿਆਂ ਉਹਨਾਂ ਦੱਸਿਆ ਕਿ ਇੱਕ ਪੰਜਾਬੀ ਡਰਾਈਵਰ ਟਰੱਕ ਸਟਾਪ ਤੇ ਘਿਰ ਗਿਆ ਅਤੇ ਜਦੋਂ ਉਸਨੇ 911 ਤੇ ਕਾਲ ਕੀਤੀ ਤਾਂ ਅੱਗੋਂ ਜਵਾਬ ਮਿਲਿਆ ਕਿ ਚੁੱਪਚਾਪ ਉੱਥੋਂ ਨਿਕਲ ਜਾਵੇ। ਰਮਨ ਢਿੱਲੋਂ ਮੁਤਾਬਕ ਅਮਰੀਕਾ ਦੇ ਟਰੱਕਿੰਗ ਬਿਜ਼ਨਸ ਵਿੱਚ ਪੰਜਾਬੀਆਂ ਦੀ ਹਿੱਸੇਦਾਰੀ 18 ਤੋਂ 20% ਹੈ, ਜਦਕਿ ਕੈਲੀਫੋਰਨੀਆ ਵਿੱਚ ਇਹ ਅੰਕੜਾ 30 ਤੋਂ 40% ਬਣ ਜਾਂਦਾ ਹੈ। ਫਲੋਰੀਡਾ ਹਾਦਸੇ ਮਗਰੋਂ ਸਿੱਖ ਡਰਾਈਵਰਾਂ ਨੂੰ ਗੈਰ ਜ਼ਰੂਰੀ ਜਾਂਚ ਪੜਤਾਲ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਇਮੀਗ੍ਰੇਸ਼ਨ ਵਾਲੇ ਪੱਕਾ ਹੋਣ ਦਾ ਸਬੂਤ ਮੰਗਦੇ ਨੇ, ਜਦਕਿ ਪੁਲਿਸ ਵਾਲੇ ਅੰਗਰੇਜ਼ੀ ਵਿੱਚ ਮੁਹਾਰਤ ਸਾਬਤ ਕਰਨ ਵਾਸਤੇ ਆਖਦੇ ਨੇ। ਫ੍ਰਿਜ਼ਨੋ ਦੀ ਨਿਊ ਲਾਈਨ ਟਰਾਂਸਪੋਰਟ ਇਨਕਾਰਪੋਰੇਸ਼ਨ ਦੇ ਗੁਰਜੰਟ ਸਿੰਘ ਨੇ ਦੱਸਿਆ ਕਿ ਮੌਜੂਦਾ ਹਾਲਾਤ ਉਹਨਾਂ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰ ਰਹੇ ਨੇ। ਗੁਰਜੰਟ ਸਿੰਘ ਕੋਲ 20 ਟਰੱਕ ਅਤੇ 60 ਟ੍ਰੇਲਰ ਨੇ, ਜਿਨ੍ਹਾਂ ਰਾਹੀਂ ਆੜੂ, ਟਮਾਟਰ ਅਤੇ ਸੰਤਰੇ ਵਰਗੇ ਫਲ ਸਬਜ਼ੀਆਂ ਫਲੋਰੀਡਾ ਦੀ ਪਬਲਿਕਸ ਸੁਪਰਮਾਰਕੀਟ ਚੇਨ ਦੇ ਵੱਖ-ਵੱਖ ਟਿਕਾਣਿਆਂ ਤੇ ਪਹੁੰਚਾਏ ਜਾਂਦੇ ਨੇ। ਗੁਰਜੰਟ ਸਿੰਘ ਦੇ ਦੋ ਡਰਾਈਵਰ ਬੀਤੇ ਸੋਮਵਾਰ ਨੂੰ ਨੌਕਰੀ ਛੱਡ ਗਏ, ਜਦਕਿ ਤਿੰਨ ਹੋਰਨਾਂ ਦਾ ਕਹਿਣਾ ਹੈ ਕਿ ਉਹ ਫਲੋਰੀਡਾ ਨਹੀਂ ਜਾਣਗੇ।
ਅਮਰੀਕਨ ਸਿਟੀਜ਼ਨ ਅਤੇ ਗ੍ਰੀਨ ਕਾਰਡ ਹੋਲਡਰ ਹੋਣ ਦੇ ਬਾਵਜੂਦ ਪੰਜਾਬੀ ਟਰੱਕ ਡਰਾਈਵਰਾਂ ਨੂੰ ਘੇਰ ਕੇ ਪਰੇਸ਼ਾਨ ਕੀਤਾ ਜਾਂਦਾ ਹੈ। ਇਸੇ ਕਰਕੇ ਫਰਿਜ਼ਨੋ ਦੀ ਟਰਾਂਸਪੋਰਟ ਕੰਪਨੀ ਆਰਬਿਟਲ ਐਕਸਪ੍ਰੈਸ ਇਨਕਾਰਪੋਰੇਸ਼ਨ ਦੇ ਮੁੱਖ ਕਾਰਜਕਾਰੀ ਅਫਸਰ ਜਸਦੀਪ ਪੰਨੂ ਨੇ ਕਿਹਾ ਕਿ ਆਪਣੇ ਡਰਾਈਵਰਾਂ ਦੀ ਸੁਰੱਖਿਆ ਬਾਰੇ ਉਹ ਬੇਹੱਦ ਫਿਕਰਮੰਦ ਨੇ। ਜਸਦੀਪ ਪੰਨੂ ਦੀ ਕੰਪਨੀ ਕੋਲ 26 ਟਰੱਕ ਅਤੇ 35 ਡਰਾਈਵਰ ਨੇ, ਜੋ ਅਕਸਰ ਹੀ ਫਲੋਰੀਡਾ, ਟੈਨੇਸੀ, ਜਾਰਜੀਆ ਅਤੇ ਕੈਰੋਲਾਈਨਾ ਰਾਜਾਂ ਵੱਲ ਜਾਂਦੇ ਰਹਿੰਦੇ ਨੇ। ਉਹਨਾਂ ਵੱਲੋਂ ਡਰਾਈਵਰਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਨਿਯਮਾਂ ਦੀ ਪਾਲਣਾ ਕਰਦਿਆਂ ਡਰਾਈਵਿੰਗ ਕੀਤੀ ਜਾਵੇ ਅਤੇ ਹਮੇਸ਼ਾ ਡੈਸ਼ ਕੈਮ ਦੇ ਘੇਰੇ ਵਿੱਚ ਰਹਿਣ ਦਾ ਯਤਨ ਕੀਤਾ ਜਾਵੇ। ਕਿਸੇ ਨਾਲ ਫਾਲਤੂ ਬਹਿਸ ਨਹੀਂ ਕਰਨੀ, ਕਿਉਂਕਿ ਸਿੱਖ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹਰਜਿੰਦਰ ਸਿੰਘ ਵਾਲੇ ਹਾਦਸੇ ਮਗਰੋਂ ਜਸਦੀਪ ਪੰਨੂ ਦੇ ਇੱਕ ਡਰਾਈਵਰ ਨੂੰ ਫਲੋਰੀਡਾ ਵਿੱਚ ਰੋਕ ਕੇ ਇਮੀਗ੍ਰੇਸ਼ਨ ਸਟੇਟਸ ਬਾਰੇ ਸਵਾਲ ਕੀਤੇ ਗਏ। ਯੂਐਸ ਸਿਟੀਜ਼ਨ ਹੋਣ ਦੇ ਬਾਵਜੂਦ ਡਰਾਈਵਰ ਨੂੰ ਖੱਜਲ ਖੁਆਰ ਕੀਤਾ ਗਿਆ ਅਤੇ ਲੰਮੇ ਸਮੇਂ ਬਾਅਦ ਜਾਣ ਦੀ ਇਜਾਜ਼ਤ ਦਿੱਤੀ। ਜਸਦੀਪ ਪੰਨੂ ਮੁਤਾਬਕ ਹਰਜਿੰਦਰ ਸਿੰਘ ਨੇ ਵੱਡੀ ਗਲਤੀ ਕੀਤੀ ਅਤੇ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੱਕ ਜਣੇ ਦੀ ਗਲਤੀ ਦਾ ਖਮਿਆਜ਼ਾ ਸਮੁੱਚੀ ਕਮਿਊਨਿਟੀ ਨੂੰ ਨਹੀਂ ਬਣਾਇਆ ਜਾ ਸਕਦਾ। ਗੁਰਜੰਟ ਸਿੰਘ, ਰਮਨ ਢਿੱਲੋਂ ਅਤੇ ਜਸਦੀਪ ਪੰਨੂ ਦਾ ਕਹਿਣਾ ਸੀ ਕਿ ਟਰੱਕਿੰਗ ਇੰਡਸਟਰੀ ਵਿੱਚ ਸੁਧਾਰ ਕਰਨ ਦੇ ਕਈ ਤਰੀਕੇ ਮੌਜੂਦ ਨੇ, ਜਿਨ੍ਹਾਂ ਵਿੱਚ ਕਮਰਸ਼ੀਅਲ ਡਰਾਈਵਰ ਲਾਇਸੈਂਸ ਦੀਆਂ ਸ਼ਰਤਾਂ ਸਖਤ ਕੀਤੀਆਂ ਜਾ ਸਕਦੀਆਂ ਨੇ। ਦੂਜੇ ਪਾਸੇ ਟਰੱਕ ਡਰਾਈਵਿੰਗ ਸਕੂਲਜ਼ ਉੱਤੇ ਸਰਕਾਰੀ ਨਿਗਰਾਨੀ ਵਧਾਈ ਜਾਵੇ ਤਾਂ ਕਿ ਕੋਈ ਨੌਸਿਖੀਆ ਡਰਾਈਵਰ ਹਾਈਵੇ ਤੇ ਨਾ ਆ ਸਕੇ। Bureau report, Hamdard TV. ਆਓ ਹੁਣ ਚੱਲਦੇ ਹਾਂ ਟਰੰਪ ਸਰਕਾਰ ਵੱਲੋਂ ਡੌਂਕਰਾਂ ਵਿਰੁੱਧ ਕੀਤੀ ਜਾ ਰਹੀ ਵੱਡੀ ਕਾਰਵਾਈ ਨਾਲ ਸੰਬੰਧਿਤ ਅਹਿਮ ਖਬਰ ਵੱਲ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਫੜੋ-ਫੜੀ ਦਰਮਿਆਨ ਟਰੰਪ ਸਰਕਾਰ ਨੇ ਡੌਂਕਰਾਂ ਵਿਰੁੱਧ ਵੱਡੀ ਕਾਰਵਾਈ ਕਰਨ ਦਾ ਐਲਾਨ ਕੀਤਾ ਹੈ ਅਤੇ ਹੁਣ Joint Task Force Canadian border ਵੱਲ ਵੀ ਧਿਆਨ ਕੇਂਦਰਿਤ ਕਰੇਗੀ, ਜਿੱਥੋਂ ਵੱਡੀ ਗਿਣਤੀ ਵਿੱਚ ਪ੍ਰਵਾਸੀਆਂ ਦੇ ਅਮਰੀਕਾ ਦਾਖਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅਮਰੀਕਾ ਦੀ ਅਟਾਰਨੀ ਜਨਰਲ ਪਾਮ ਬੌਂਡੀ ਨੇ ਕਿਹਾ ਕਿ ਮਨੁੱਖੀ ਤਸਕਰ 40-40 ਹਜ਼ਾਰ ਡਾਲਰ ਦੀ ਰਕਮ ਲੈ ਕੇ ਪ੍ਰਵਾਸੀਆਂ ਨੂੰ ਬਾਰਡਰ ਪਾਰ ਕਰਵਾਉਂਦੇ ਨੇ ਅਤੇ ਇਸ ਧੰਦੇ ਰਾਹੀਂ ਮੋਟੀ ਕਮਾਈ ਕੀਤੀ ਜਾ ਰਹੀ ਹੈ। ਉਹਨਾਂ ਦਾਅਵਾ ਕੀਤਾ ਕਿ ਡੋਨਲਡ ਟਰੰਪ ਦੇ ਸੱਤਾ ਵਿੱਚ ਆਉਣ ਮਗਰੋਂ 56 ਡੌਂਕਰਾਂ ਵਿਰੁੱਧ ਕਾਰਵਾਈ ਕੀਤੀ ਜਾ ਚੁੱਕੀ ਹੈ, ਪਰ ਹੁਣ ਕੈਨੇਡੀਅਨ ਬਾਰਡਰ ਪ੍ਰਵਾਸੀਆਂ ਦਾ ਲਾਂਘਾ ਬਣ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਅਮਰੀਕਾ ਦੀ ਅਟਾਰਨੀ ਜਨਰਲ ਨੇ ਪਿਛਲੇ ਦਿਨੀ ਕੈਨੇਡਾ ਦੇ ਨਿਆਂ ਮੰਤਰੀ ਸ਼ੌਨ ਫਰੇਜ਼ਰ, ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦਸੰਗਰੀ ਅਤੇ ਫੈਂਟਾਨਿਲ ਜ਼ਾਰ ਕੈਵਿਨ ਬਰੋਸੋ ਨਾਲ ਮੁਲਾਕਾਤ ਦੌਰਾਨ ਆਪਣੀਆਂ ਚਿੰਤਾਵਾਂ ਜ਼ਾਹਰ ਕੀਤੀਆਂ। ਭਾਵੇਂ ਕੈਨੇਡਾ ਸਰਕਾਰ ਕੌਮਾਂਤਰੀ ਸਰਹੱਦ ਰਾਹੀਂ ਮਨੁੱਖੀ ਤਸਕਰੀ ਅਤੇ ਨਸ਼ਿਆਂ ਦੀ ਤਸਕਰੀ ਰੋਕਣ ਦੇ ਭਰਪੂਰ ਉਪਰਾਲੇ ਕਰ ਚੁੱਕੀ ਹੈ, ਪਰ ਟਰੰਪ ਸਰਕਾਰ ਨੇ ਪਨਾਮਾ ਅਤੇ ਕੋਲੰਬੀਆ ਵਰਗੇ ਮੁਲਕਾਂ ਤੱਕ ਕਾਰਵਾਈ ਕਰਨ ਵਾਲੀ ਜੁਆਇੰਟ ਟਾਸਕ ਫੋਰਸ ਨੂੰ ਹੁਣ ਕੈਨੇਡਾ ਵੱਲ ਭੇਜਣ ਦਾ ਫੈਸਲਾ ਕਰ ਲਿਆ ਹੈ। ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਟਰੰਪ ਸਰਕਾਰ ਦਾ ਤਾਜ਼ਾ ਕਦਮ ਕੈਨੇਡਾ ਦੇ ਰਸਤੇ ਦਾਖਲ ਹੋਣ ਵਾਲੇ ਗੈਰਕਾਨੂੰਨੀ ਪ੍ਰਵਾਸੀਆਂ ਉੱਤੇ ਵੱਡੀ ਮਾਰ ਕਰ ਸਕਦਾ ਹੈ। ਜੋ ਬਾਈਡਨ ਦੇ ਕਾਰਜਕਾਲ ਵੇਲੇ ਕੈਨੇਡਾ ਤੋਂ ਅਮਰੀਕਾ ਦਾਖਲ ਹੋਣ ਵਾਲਿਆਂ ਦੀ ਸਾਲਾਨਾ ਗਿਣਤੀ 2 ਲੱਖ ਦੇ ਨੇੜੇ ਪੁੱਜ ਚੁੱਕੀ ਸੀ।
ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਵਿਰੁੱਧ ਹੋ ਰਹੀ ਕਾਰਵਾਈ ਨੂੰ ਵੇਖਦਿਆਂ ਕੈਨੇਡਾ ਵਾਲੇ ਪਾਸਿਓਂ ਝੁੰਡ ਆਉਂਦੇ ਨਜ਼ਰ ਨਹੀਂ ਆਉਂਦੇ, ਪਰ ਟਰੰਪ ਸਰਕਾਰ ਦਾ ਮੰਨਣਾ ਹੈ ਕਿ ਉੱਤਰੀ ਸਰਹੱਦ ਤੋਂ ਹਾਲੇ ਵੀ ਵੱਡੇ ਪੱਧਰ ਤੇ ਮਨੁੱਖੀ ਤਸਕਰੀ ਹੋ ਰਹੀ ਹੈ। ਚੇਤੇ ਰਹੇ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਫੈਂਟਾਨਿਲ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਆਮਦ ਦਾ ਬਹਾਨਾ ਬਣਾਉਂਦਿਆਂ ਕੈਨੇਡਾ ਉੱਤੇ 35% ਟੈਰਿਫਸ ਲਾਗੂ ਕੀਤੀਆਂ ਸਨ। Bureau report, Hamdard TV. ਅਗਲੀ ਖਬਰ ਕੈਨੇਡਾ ਦੇ ਵੌਨ ਸ਼ਹਿਰ ਵਿੱਚ ਚਾਰ ਮਾਸੂਮ ਬੱਚਿਆਂ ਸਾਹਮਣੇ ਕਤਲ ਕੀਤੇ ਅਲੀਮ ਫਾਰੂਕੀ ਦੀਆਂ ਅੰਤਿਮ ਰਸਮਾਂ ਨਾਲ ਸੰਬੰਧਿਤ ਹੈ। ਆਪਣੀ ਮਾਸੂਮ ਬੱਚੀ ਨੂੰ ਬਚਾਉਂਦਿਆਂ ਅਣਪਛਾਤੇ ਹਮਲਾਵਰਾਂ ਦੀ ਗੋਲੀ ਦਾ ਸ਼ਿਕਾਰ ਬਣੇ ਚਾਰ ਬੱਚਿਆਂ ਦੇ ਪਿਓ ਅਲੀਮ ਫਾਰੂਕੀ ਦੀਆਂ ਅੰਤਿਮ ਰਸਮਾਂ ਮੌਕੇ ਸੈਂਕੜੇ ਲੋਕ ਇਕੱਤਰ ਹੋਏ। ਵੌਨ ਸ਼ਹਿਰ ਦੇ ਕਲਾਈਨਬਰਗ ਇਲਾਕੇ ਵਿੱਚ ਅਲੀਮ ਫਾਰੂਕੀ ਨੂੰ ਦਫਨਾਇਆ ਗਿਆ ਅਤੇ ਇਸ ਮੌਕੇ ਹਰ ਇਨਸਾਨ ਸੋਗ ਵਿੱਚ ਡੁੱਬਿਆ ਨਜ਼ਰ ਆਇਆ। ਨਜ਼ਦੀਕੀ ਦੋਸਤਾਂ ਨੇ ਕਿਹਾ ਕਿ ਉਸ ਰਾਤ ਜੋ ਫਾਰੂਕੀ ਨਾਲ ਵਾਪਰਿਆ, ਉਹ ਸਾਡੇ ਵਿੱਚੋਂ ਕਿਸੇ ਨਾਲ ਵੀ ਹੋ ਸਕਦਾ ਹੈ। ਫਾਰੂਕੀ ਦਾ ਪਰਿਵਾਰ ਅਤੇ ਦੋਸਤ ਇਨਸਾਫ ਦੀ ਮੰਗ ਕਰ ਰਹੇ ਨੇ, ਕਿਉਂਕਿ ਅੱਜ ਤੱਕ ਸ਼ੱਕੀਆਂ ਦੀ ਪੈੜ ਨੱਪੀ ਨਹੀਂ ਜਾ ਸਕੀ। ਫਾਰੂਕੀ ਦੇ ਦੋਸਤ ਆਦਿਲ ਮਲਿਕ ਨੇ ਕਿਹਾ ਕਿ ਪਰਿਵਾਰ ਉੱਤੇ ਕੀ ਬੀਤ ਰਹੀ ਹੈ, ਇਸ ਨੂੰ ਬਿਆਨ ਕਰਨਾ ਮੁਸ਼ਕਲ ਹੈ। ਬੱਚੇ ਕਦੇ ਵੀ ਆਪਣੇ ਪਿਤਾ ਨੂੰ ਨਹੀਂ ਦੇਖ ਸਕਣਗੇ ਅਤੇ ਪਤਨੀ ਦੁੱਖਾਂ ਦੇ ਪਹਾੜ ਹੇਠ ਦਬ ਚੁੱਕੀ ਹੈ। ਅੰਤਮ ਰਸਮਾਂ ਵਿੱਚ ਸ਼ਾਮਲ ਵੌਨ ਦੇ ਮੇਅਰ ਸਟੀਵਨ ਡੈਲਡੋਕਾ ਨੇ ਕਿਹਾ ਕਿ ਘਿਨਾਉਣੇ ਅਪਰਾਧ ਨੇ ਪਰਿਵਾਰ ਨੂੰ ਖੇਰੂੰ ਖੇਰੂੰ ਕਰ ਦਿੱਤਾ। ਵੀਰਵਾਰ ਨੂੰ ਅੰਤਮ ਰਸਮਾਂ ਤੋਂ ਪਹਿਲਾਂ ਬੁੱਧਵਾਰ ਦੇਰ ਸ਼ਾਮ ਬੈਤੁਲ ਇਸਲਾਮ ਮਸਜਿਦ ਵਿੱਚ ਇਕੱਠ ਵੀ ਹੋਇਆ ਅਤੇ ਫਾਰੂਕੀ ਨੂੰ ਜਾਣਨ ਵਾਲਿਆਂ ਦਾ ਕਹਿਣਾ ਸੀ ਕਿ ਉਸ ਇਨਸਾਨ ਨੇ ਕਦੇ ਮੱਖੀ ਵੀ ਨਹੀਂ ਸੀ ਮਾਰੀ, ਹਰ ਵੇਲੇ ਲੋਕਾਂ ਦੀ ਮਦਦ ਵਾਸਤੇ ਤਿਆਰ ਰਹਿੰਦਾ, ਪਰ ਹੁਣ ਸਦਾ ਵਾਸਤੇ ਸਾਡੇ ਤੋਂ ਵਿਛੜ ਚੁੱਕਾ ਹੈ। ਫਾਰੂਕੀ ਪਰਿਵਾਰ ਦੀ ਮਦਦ ਵਾਸਤੇ GoFundMe page ਸਥਾਪਿਤ ਕੀਤਾ ਗਿਆ, ਜਿਸ ਰਾਹੀਂ $55,000 ਤੋਂ ਵੱਧ ਰਕਮ ਇਕੱਤਰ ਹੋ ਚੁੱਕੀ ਹੈ। ਉਧਰ ਯਾਰਕ ਰੀਜਨਲ ਪੁਲਿਸ ਵੱਲੋਂ ਵਾਰਦਾਤ ਨੂੰ ਲੁਟੇਰਿਆਂ ਨਾਲ ਜੋੜਿਆ ਜਾ ਰਿਹਾ ਹੈ। ਪੁਲਿਸ ਮੁਖੀ ਜਿਮ ਮੈਕਸਵੀਨ ਨੇ ਕਿਹਾ ਕਿ ਦੋਸ਼ੀਆਂ ਨੂੰ ਇਨਸਾਫ ਦੇ ਕਟਹਿਰੇ ਵਿੱਚ ਲਿਆਉਣ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਕੋਲ ਵਾਰਦਾਤ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਹੋਮੀਸਾਈਡ ਯੂਨਿਟ ਨਾਲ 1866 876 5423 ਐਕਸਟੈਂਸ਼ਨ 7865 ਤੇ ਸੰਪਰਕ ਕੀਤਾ ਜਾਵੇ। Bureau report, Hamdard TV. ਅਗਲੀ ਖਬਰ ਟਰੰਪ ਵੱਲੋਂ ਨਾਮੀ ਕਾਰੋਬਾਰੀਆਂ ਦੇ ਮਾਣ ਵਿੱਚ ਦਿੱਤੇ ਗਏ ਰਾਤ ਦੇ ਖਾਣੇ ਨਾਲ ਸੰਬੰਧਿਤ ਹੈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਨਾਮੀ ਕਾਰੋਬਾਰੀਆਂ ਦੇ ਮਾਣ ਵਿੱਚ ਵਾਈਟ ਹਾਊਸ ਵਿਖੇ ਦਿੱਤੇ ਗਏ ਰਾਤ ਦੇ ਖਾਣੇ ਦੌਰਾਨ ਇਲੋਨ ਮਸਕ ਨਜ਼ਰ ਨਾ ਆਏ, ਜਿਸ ਤੋਂ ਦੋਹਾਂ ਧਿਰਾਂ ਦਰਮਿਆਨ ਪੈਦਾ ਹੋਏ ਤਣਾਅ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਗੂਗਲ ਦੇ CEO ਸੁੰਦਰ ਪਿਚਾਈ, ਮੈਟਾ ਦੇ ਮਾਲਕ ਮਾਰਕ ਜ਼ਕਰਬਰਗ, ਐਪਲ ਦੇ ਮੁੱਖ ਕਾਰਜਕਾਰੀ ਅਫਸਰ ਟਿਮ ਕੁੱਕ ਅਤੇ ਓਪਨ AI ਦੇ ਸੈਮ ਆਲਟਮੈਨ ਸਣੇ ਕਈ ਪ੍ਰਮੁੱਖ ਕਾਰੋਬਾਰੀਆਂ ਨੇ ਡਿਨਰ ਵਿੱਚ ਸ਼ਮੂਲੀਅਤ ਕੀਤੀ। ਟਰੰਪ ਨੇ ਇਸ ਇਕੱਠ ਨੂੰ ਹਾਈ IQ group ਕਹਿ ਕੇ ਸੰਬੋਧਿਤ ਕੀਤਾ। ਹੈਰਾਨੀ ਇਸ ਗੱਲ ਦੀ ਹੈ ਕਿ ਇਲੋਨ ਮਸਕ ਦੇ ਨਜ਼ਦੀਕੀ ਜੇਡ ਆਈਸਕਮੈਨ ਡਿਨਰ ਵਿੱਚ ਸ਼ਾਮਲ ਹੋਏ, ਜਿਨ੍ਹਾਂ ਨੂੰ ਕਿਸੇ ਵੇਲੇ ਨਾਸਾ ਦਾ ਮੁਖੀ ਨਾਮਜ਼ਦ ਕੀਤਾ ਗਿਆ। ਪਰ ਮਸਕ ਦੇ ਇੱਕ ਵਿਰੋਧੀ ਨੇ ਅਜਿਹੀ ਭਾਨੀ ਮਾਰੀ ਕਿ ਟਰੰਪ ਇਸ ਨਾਮਜ਼ਦਗੀ ਨੂੰ ਰੱਦ ਕਰਨ ਲਈ ਮਜਬੂਰ ਹੋ ਗਏ। ਡਿਨਰ ਦਾ ਮਕਸਦ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਵਿਚਾਰ ਵਟਾਂਦਰਾ ਕਰਨਾ ਸੀ ਅਤੇ AI ਬਾਰੇ ਬਣੀ ਨਵੀਂ ਟਾਸਕ ਫੋਰਸ ਦੇ ਮੈਂਬਰ ਵੀ ਇਸ ਮੌਕੇ ਹਾਜ਼ਰ ਰਹੇ। ਸਮਾਗਮ ਦੀ ਪ੍ਰਧਾਨਗੀ ਮੈਲਾਨੀਆ ਟਰੰਪ ਨੇ ਕੀਤੀ, ਜਿਨ੍ਹਾਂ ਦਾ ਕਹਿਣਾ ਸੀ ਕਿ ਅਮਰੀਕਾ ਦੇ ਨੌਜਵਾਨਾਂ ਨੂੰ AI ਦੇ ਫਾਇਦੇ ਅਤੇ ਨੁਕਸਾਨ ਬਾਰੇ ਮੁਕੰਮਲ ਜਾਣਕਾਰੀ ਹੋਣੀ ਚਾਹੀਦੀ ਹੈ। ਮੁੱਢਲੇ ਤੌਰ ਤੇ ਇਹ ਸਮਾਗਮ ਵਾਈਟ ਹਾਊਸ ਵਿੱਚ ਨਵੇਂ ਬਣੇ ਰੋਜ਼ ਗਾਰਡਨ ਕਲੱਬ ਵਿੱਚ ਖੁੱਲ੍ਹੇ ਅਸਮਾਨ ਹੇਠ ਹੋਣਾ ਸੀ, ਪਰ ਮੌਸਮ ਖਰਾਬ ਹੋਣ ਕਾਰਨ ਸਟੇਟ ਡਾਈਨਿੰਗ ਰੂਮ ਨੂੰ ਚੁਣਿਆ ਗਿਆ। Bureau report, Hamdard TV. ਆਓ ਹੁਣ ਚੱਲਦੇ ਹਾਂ ਆਸਟ੍ਰੇਲੀਆ ਵਿੱਚ ਭਾਰਤੀ ਨੌਜਵਾਨ ਨਾਲ ਹੋਈ ਧੱਕੇਸ਼ਾਹੀ ਨਾਲ ਸੰਬੰਧਿਤ ਅਹਿਮ ਖਬਰ ਵੱਲ। ਆਸਟ੍ਰੇਲੀਆ ਵਿੱਚ ਇਮੀਗ੍ਰੇਸ਼ਨ ਵਿਰੁੱਧ ਮੁਜ਼ਾਹਰੇ ਦੌਰਾਨ ਇੱਕ ਭਾਰਤੀ ਨੌਜਵਾਨ ਨੂੰ ਜ਼ਬਰਦਸਤੀ ਸਟੇਜ ਤੋਂ ਉਤਾਰ ਦਿੱਤਾ ਗਿਆ। ਪੀਲੇ ਰੰਗ ਦੀ ਟੀ-ਸ਼ਰਟ ਵਿੱਚ ਆਏ ਭਾਰਤੀ ਨੌਜਵਾਨ ਨੂੰ ਇਹ ਕਹਿ ਕੇ ਲੋਕਾਂ ਨਾਲ ਮਿਲਵਾਇਆ ਗਿਆ ਕਿ ਉਹ ਵਿਦੇਸ਼ੀ ਨਾਗਰਿਕ ਵਰਗਾ ਮਹਿਸੂਸ ਹੁੰਦਾ ਹੈ। ਇਸ ਮਗਰੋਂ ਜਦੋਂ ਉਸ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ ਤਾਂ ਭਾਰਤੀ ਨੌਜਵਾਨ ਨੇ ਕਿਹਾ, "ਹਾਂ, ਮੈਂ ਭੂਰੀ ਚਮੜੀ ਵਾਲਾ ਇਨਸਾਨ ਹਾਂ। ਮੈਂ ਭਾਰਤ ਤੋਂ ਪ੍ਰਵਾਸ ਕਰਕੇ ਆਇਆ, ਪਰ ਇੱਥੇ ਸਹੀ ਇਰਾਦੇ ਨਾਲ ਕਦਮ ਰੱਖੇ ਨੇ। ਇਸ ਵੇਲੇ ਮੁਲਕ ਵਿੱਚ ਜੋ ਚੱਲ ਰਿਹਾ ਹੈ, ਉਹ ਇਮੀਗ੍ਰੇਸ਼ਨ ਨਹੀਂ, ਸਗੋਂ ਸਿੱਧੇ ਤੌਰ ਤੇ ਦਰਵਾਜ਼ੇ ਖੋਲ੍ਹੇ ਜਾ ਚੁੱਕੇ ਨੇ। ਵਿਦੇਸ਼ਾਂ ਤੋਂ ਆ ਰਹੇ ਲੋਕ ਸਾਡੀ ਸੱਭਿਆਚਾਰਕ ਵੰਨ-ਸੁਵੰਨਤਾ ਵਿੱਚ ਵਾਧਾ ਨਹੀਂ ਕਰ ਰਹੇ, ਸਗੋਂ ਇਸ ਨੂੰ ਵਿਗਾੜ ਰਹੇ ਨੇ।" ਭਾਰਤੀ ਨੌਜਵਾਨ ਨੇ ਇੰਨੀਆਂ ਗੱਲਾਂ ਹੀ ਕਹੀਆਂ ਸਨ ਕਿ ਇੱਕ ਸ਼ਖਸ ਆਇਆ ਅਤੇ ਉਸ ਦਾ ਮਾਈਕ ਖੋਹ ਲਿਆ। ਪੂਰਾ ਘਟਨਾਕ੍ਰਮ ਰਿਕਾਰਡ ਹੋ ਗਿਆ ਅਤੇ ਹੁਣ ਇਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇੱਥੇ ਦੱਸਣਾ ਬਣਦਾ ਹੈ ਕਿ ਰੋਸ ਵਿਖਾਵਾ ਅਸਲ ਵਿੱਚ ਭਾਰਤੀ ਲੋਕਾਂ ਵਿਰੁੱਧ ਹੀ ਸੀ। ਪਿਛਲੇ ਦਿਨੀਂ ਆਸਟ੍ਰੇਲੀਆ ਤੋਂ ਲੈ ਕੇ ਯੂਕੇ ਤੱਕ ਇਮੀਗ੍ਰੇਸ਼ਨ ਵਿਰੁੱਧ ਰੈਲੀਆਂ ਕੱਢੀਆਂ ਗਈਆਂ। Sydney, Melbourne, Brisbane, Canberra, Adelaide, Perth ਅਤੇ ਹੋਬਾਰਟ ਵਰਗੇ ਸ਼ਹਿਰਾਂ ਵਿੱਚ ਰੈਲੀਆਂ ਦੌਰਾਨ ਭਾਰਤੀ ਲੋਕਾਂ ਨੂੰ ਆਸਟ੍ਰੇਲੀਆ ਵਿੱਚੋਂ ਕੱਢਣ ਦੀ ਜ਼ੋਰਦਾਰ ਆਵਾਜ਼ ਉੱਠੀ। March for Australia group the website ਤੇ ਦਾਅਵਾ ਕੀਤਾ ਗਿਆ ਕਿ ਵੱਡੇ ਪੱਧਰ ਤੇ ਹੋ ਰਹੇ ਪ੍ਰਵਾਸ ਨੇ ਸਮਾਜਿਕ ਤਾਣੀ ਉਲਝਾ ਕੇ ਰੱਖ ਦਿੱਤੀ ਹੈ। ਵੈਬਸਾਈਟ ਮੁਤਾਬਕ ਪਿਛਲੇ 5 ਸਾਲ ਵਿੱਚ ਸਭ ਤੋਂ ਵੱਧ ਭਾਰਤੀ ਲੋਕ ਆਸਟ੍ਰੇਲੀਆ ਪੁੱਜੇ, ਜਦਕਿ ਗ੍ਰੀਸ ਜਾਂ ਇਟਲੀ ਨਾਲ ਸੰਬੰਧਿਤ ਲੋਕਾਂ ਦੀ ਗਿਣਤੀ ਕੁਝ ਸੈਂਕੜਿਆਂ ਤੱਕ ਹੀ ਸੀਮਤ ਰਹਿ ਗਈ। ਇਮੀਗ੍ਰੇਸ਼ਨ ਵਿਰੋਧੀਆਂ ਨੇ ਦਲੀਲ ਦਿੱਤੀ ਕਿ ਇਹ ਸੱਭਿਆਚਾਰਕ ਵੰਨ-ਸੁਵੰਨਤਾ ਨਹੀਂ, ਬਲਕਿ ਸਿੱਧੇ ਤੌਰ ਤੇ ਸੱਭਿਆਚਾਰਕ ਤਬਦੀਲੀ ਲਿਆਂਦੀ ਜਾ ਰਹੀ ਹੈ। ਐਡੀਲੇਡ ਪੁਲਿਸ ਮੁਤਾਬਕ ਪ੍ਰਵਾਸੀਆਂ ਦਾ ਵਿਰੋਧ ਕਰਨ ਘੱਟੋ-ਘੱਟ 15,000 ਲੋਕ ਇਕੱਤਰ ਹੋਏ, ਜਦਕਿ ਸਿਡਨੀ ਵਿਖੇ 9000 ਤੋਂ ਵੱਧ ਲੋਕਾਂ ਦਾ ਇਕੱਠ ਹੋਣ ਦੀ ਰਿਪੋਰਟ ਹੈ। ਉਧਰ ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ ਦੀ ਕੈਬਨਿਟ ਵਿੱਚ ਸੀਨੀਅਰ ਮੰਤਰੀ ਮਰੀ ਵਾਟ ਨੇ ਕਿਹਾ ਕਿ ਫੈਡਰਲ ਸਰਕਾਰ ਇਹਨਾਂ ਰੋਸ ਵਿਖਾਵਿਆਂ ਦੀ ਹਮਾਇਤ ਨਹੀਂ ਕਰਦੀ।
ਅਤੇ ਅਜਿਹੀਆਂ ਰੈਲੀਆਂ ਨਫ਼ਰਤ ਫੈਲਾਉਣ ਜਾਂ ਸਮਾਜਿਕ ਵੰਡੀਆਂ ਪਾਉਣ ਤੋਂ ਸਿਵਾਏ ਕੁਝ ਨਹੀਂ ਕਰਦੀਆਂ। ਆਸਟ੍ਰੇਲੀਆ ਦੇ ਗ੍ਰਹਿ ਮੰਤਰੀ ਟੋਨੀ ਬਰਕ ਦਾ ਕਹਿਣਾ ਸੀ ਕਿ ਸਮਾਜਿਕ ਸਦਭਾਵਨਾ ਨੂੰ ਢਾਹ ਲਾਉਣ ਵਾਲਿਆਂ ਵਾਸਤੇ ਇਸ ਮੁਲਕ ਵਿੱਚ ਕੋਈ ਜਗ੍ਹਾ ਨਹੀਂ। ਅਸੀਂ ਆਧੁਨਿਕ ਆਸਟ੍ਰੇਲੀਆ ਦੀ ਨੁਮਾਇੰਦਗੀ ਕਰਦੇ ਹਾਂ ਅਤੇ ਅਜਿਹੀਆਂ ਰੈਲੀਆਂ ਸਾਡੀ ਸੋਚ ਦੇ ਸਰਾਸਰ ਵਿਰੁੱਧ ਨੇ। ਬਹੁ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਐਨੀ ਐਲੀ ਨੇ ਕਿਹਾ ਕਿ ਆਸਟ੍ਰੇਲੀਆ ਦੀ ਕੌਮੀ ਪਛਾਣ ਹੀ ਵੰਨ ਸੁਵੰਨੇ ਸੱਭਿਆਚਾਰਕ ਪਿਛੋਕੜ ਵਾਲਾ ਸਮਾਜ ਹੈ। Bureau report, Hamdard TV.
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.
Sat Sri Akal.